ਲੇਕਿਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੁਲਿਸ ਨੇ ਸਾਨੂੰ ਅੰਦਰੋਂ ਅੰਦਰੀ ਭਗੌੜਾ ਘੋਸ਼ਿਤ ਕਰ ਦਿੱਤਾ, ਜਦੋਂ ਕਿ ਅਸੀਂ ਹਰ ਪ੍ਰੈਸ ਕਾਨਫਰੰਸ ਦੇ ਵਿੱਚ, ਹਰ ਕਵਰਿੰਗ ਦੇ ਉੱਤੇ ਜਾਂਦੇ ਸੀਗੇ। ਜਿਹੜੇ ਪੁਲਿਸ ਅਧਿਕਾਰੀਆਂ ਨੇ ਗਲਤ ਕਾਰਵਾਈ ਕੀਤੀ ਸੀ, ਉਹਨਾਂ ਨੂੰ ਸਸਪੈਂਡ ਕਰਨਾ ਪਿਆ।
ਤੇ ਉਹਦੇ ਉਹਦੇ ਵਿੱਚੋਂ ਦੀ ਜਿਹੜੇ ਮੁਲਾਜ਼ਮ ਜਿਨ੍ਹਾਂ ਦਾ ਇਹਦੇ ਵਿੱਚ ਰੋਲ ਨੈਗੇਟਿਵ ਪਾਇਆ ਗਿਆ ਹੈ, ਉਹਨਾਂ ਨੂੰ ਲਾਈਨ ਹਾਜ਼ਰ ਕੀਤਾ ਜਾਏਗਾ।
ਪੰਜਾਬ ਪੁਲਿਸ ਵੱਲੋਂ ਆਮ ਲੋਕਾਂ ਤੇ ਝੂਠੇ ਕੇਸ ਪਾਉਣ ਦੀਆਂ ਖਬਰਾਂ ਤਾਂ ਤੁਸੀਂ ਆਮ ਵੇਖਦੇ ਸੁਣਦੇ ਰਹਿੰਦੇ ਹੋ, ਪਰ ਹੁਣ ਪੰਜਾਬ ਪੁਲਿਸ ਦੇ ਇਹਨਾਂ ਅਧਿਕਾਰੀਆਂ ਵੱਲੋਂ ਪੱਤਰਕਾਰਾਂ ਨੂੰ ਵੀ ਨਿਸ਼ਾਨੇ ਤੇ ਲਿਆ ਜਾਣ ਲੱਗ ਗਿਆ। ਮਾਮਲਾ Barnala ਦਾ ਹੈ ਤੇ ਜੇਕਰ Barnala ਪੁਲਿਸ ਦੀ ਗੱਲ ਕਰੀਏ ਤਾਂ ਆਪਣੇ ਮਾੜੇ ਕਾਰਨਾਮਿਆਂ ਕਾਰਨ ਇਹ ਅਕਸਰ ਹੀ ਸੁਰਖੀਆਂ ਵਿੱਚ ਰਹਿਣ ਦੀ ਆਦੀ ਹੈ। ਮਾਮਲਾ ਦੋ ਹਜ਼ਾਰ ਪੰਦਰਾਂ ਦਾ ਹੈ, ਜਦ Barnala ਦੇ ਤਿੰਨ ਪੱਤਰਕਾਰ ਸਿਵਲ ਹਸਪਤਾਲ ਵਿੱਚ ਕਿਸੇ ਖਬਰ ਦੇ ਸਬੰਧ ਵਿੱਚ ਗਏ ਸਨ। ਉੱਥੇ ਦੇ ਸਿਵਲ ਸਰਜਨ ਨਾਲ ਕਿਸੇ ਗੱਲ ਤੋਂ ਤਕਰਾਰ ਹੋ ਗਿਆ, ਜਿਸ ਦੀ ਸ਼ਿਕਾਇਤ ਸਿਵਲ ਸਰਜਨ ਨੇ ਪੁਲਿਸ ਨੂੰ ਦਿੱਤੀ। ਬਾਅਦ ਵਿੱਚ ਦੋਹਾਂ ਧਿਰਾਂ ਦਾ ਰਾਜ਼ੀਨਾਮਾ ਹੋਇਆ, ਪਰ ਪੁਲਿਸ ਨੇ ਸਿਵਲ ਸਰਜਨ ਤੇ ਦਬਾਅ ਪਾ ਮਾਮਲਾ ਅਦਾਲਤ ਵਿੱਚ ਲੈ ਆਂਦਾ ਤੇ ਜੂਨ ਦੋ ਹਜ਼ਾਰ ਅਠਾਰਾਂ ਵਿੱਚ Barnala ਪੁਲਿਸ ਨੇ ਚੁੱਪ ਚਪੀਤੇ ਪੱਤਰਕਾਰ ਰਜਿੰਦਰ ਬਰਾੜ, ਬਲਜਿੰਦਰ ਮਿੱਠਾ ਤੇ ਰਾਮ ਸਰਨ ਗੋਇਲ ਨੂੰ ਅਦਾਲਤ ਨੂੰ ਗੁੰਮਰਾਹ ਕਰ ਭਗੌੜਾ ਕਰਾਰ ਕਰਵਾ ਲਿਆ। ਪੱਤਰਕਾਰਾਂ ਨੂੰ ਫਿਰ ਵੀ ਭਿਣਕ ਤੱਕ ਨਾ ਲੱਗੀ ਤੇ ਕੁਝ ਦਿਨ ਪਹਿਲਾਂ Barnala ਪੁਲਿਸ ਨੇ ਖਬਰ ਦੇ ਬਹਾਨੇ ਪੱਤਰਕਾਰ ਬਲਜਿੰਦਰ ਮਿੱਠਾ ਨੂੰ ਥਾਣੇ ਬੁਲਾ ਲਿਆ। ਉਸ ਦੀਆਂ ਸੰਗੀਨ ਅਪਰਾਧੀਆਂ ਦੀ ਗ੍ਰਿਫਤਾਰੀ ਵਾਂਗ ਹੇਠਾਂ ਪੈਰਾਂ 'ਚ ਬਿਠਾ ਫੋਟੋਆਂ ਵਾਇਰਲ ਕਰ ਦਿੱਤੀਆਂ ਅਤੇ ਉਸ ਨੂੰ ਜੇਲ੍ਹ ਭੇਜ ਦਿੱਤਾ।
ਦੋ ਹਜ਼ਾਰ ਪੰਦਰਾਂ 'ਚ ਅਸੀਂ ਕੁਝ ਪੱਤਰਕਾਰ ਸਿਵਲ ਸਰਜਨ ਤੋਂ ਵਰਜਨ ਲੈਣ ਲਈ ਗਏ ਸੀਗੇ, ਤਾਂ ਉਸ ਸਮੇਂ ਪ੍ਰਸ਼ਾਸਨ ਨੇ ਸਾਡੇ ਉੱਤੇ ਕੇਸ ਦਰਜ ਕਰਤਾ ਸੀ ਵੀ ਅਸੀਂ ਇਹਨੂੰ ਦੋ ਤਿੰਨ ਮਹੀਨਿਆਂ ਬਾਅਦ ਕੈਂਸਲ ਕਰ ਦਾਂਗੇ। ਸਾਨੂੰ ਤਾਂ ਇਹ ਸੀ ਵੀ ਕੈਂਸਲ ਕਰ ਦਿੱਤਾ ਹੋਏਗਾ, ਲੇਕਿਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੁਲਿਸ ਨੇ ਸਾਨੂੰ ਅੰਦਰੋਂ ਅੰਦਰੀ ਭਗੌੜਾ ਘੋਸ਼ਿਤ ਕਰ ਦਿੱਤਾ, ਜਦੋਂ ਕਿ ਅਸੀਂ ਹਰ ਪ੍ਰੈਸ ਕਾਨਫਰੰਸ ਦੇ ਵਿੱਚ, ਹਰ ਕਵਰਿੰਗ ਦੇ ਉੱਤੇ ਜਾਂਦੇ ਸੀਗੇ, ਪਰ ਸਾਡੇ ਨਾਲ ਇਹਨਾਂ ਨੇ ਗਲਤ ਢੰਗ ਨਾਲ ਉਹ ਕੀਤਾ। ਤਾਂ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ ਸਾਰੇ ਪੂਰੇ ਜ਼ਿਲ੍ਹੇ ਦਾ ਤੇ ਪੱਤਰਕਾਰ ਭਾਈਚਾਰੇ ਦੀ ਜਿੱਤ ਹੋਈ ਹੈ ਇਸ ਮਾਮਲੇ ਦੇ ਉੱਤੇ, ਤੇ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਸ ਮਾਮਲੇ ਤੇ ਝੁਕਣਾ ਪਿਆ। ਜਿਹੜੇ ਪੁਲਿਸ ਅਧਿਕਾਰੀਆਂ ਨੇ ਗਲਤ ਕਾਰਵਾਈ ਕੀਤੀ ਸੀ, ਉਹਨਾਂ ਨੂੰ ਸਸਪੈਂਡ ਕਰਨਾ ਪਿਆ।
ਇੱਕ ਜਿਹੜੀਆਂ ਤਸਵੀਰਾਂ ਵਾਇਰਲ ਕੀਤੀਆਂ ਸੀ, ਇੱਕ ਸਾਜ਼ਿਸ਼ ਦੇ ਤਹਿਤ ਹੀ ਪੱਤਰਕਾਰਾਂ ਨੂੰ ਜਲੀਲ ਕਰਨ ਵਾਸਤੇ ਇਹਨਾਂ ਨੇ ਕੀਤੀਆਂ ਗਈਆਂ ਸੀ।
ਬਿਲਕੁਲ ਜੀ, ਇਹ ਸਾਜ਼ਿਸ਼ ਤਹਿਤ ਹੀ ਇਹ ਵਾਇਰਲ ਕੀਤੀ ਸੀ। ਪੁਲਿਸ ਕਰਮਚਾਰੀ ਨੇ ਹੀ ਇਹ ਫੋਟੋ ਖਿੱਚੀ ਸੀ, ਉਹਨਾਂ ਵੱਲੋਂ ਹੀ ਇਹ ਵਾਇਰਲ ਹੋਈ ਹੈ ਫੋਟੋ, ਤੇ ਉਹ ਮਤਲਬ ਕਿ ਇਹਨਾਂ ਨੇ ਸਾਜ਼ਿਸ਼ ਤਹਿਤ ਪੱਤਰਕਾਰਾਂ ਨੂੰ ਬਦਨਾਮ ਕਰਨ ਲਈ ਇਹ ਫੋਟੋ ਖਿੱਚੀ ਸੀ।
ਪੁਲਿਸ ਦੀ ਧੱਕੇਸ਼ਾਹੀ ਖਿਲਾਫ ਸਮੁੱਚਾ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ ਤੇ ਪ੍ਰਸ਼ਾਸਨ ਦਾ ਬਾਈਕਾਟ ਕਰ ਦਿੱਤਾ। ਇਸ ਮਾਮਲੇ ਤੇ ਐਸਐਸਪੀ Barnala ਹਰਜੀਤ ਸਿੰਘ ਅੱਜ ਪੱਤਰਕਾਰਾਂ ਕੋਲ ਬਰਨਾਲੇ ਰੈਸਟ ਹਾਊਸ ਵਿੱਚ ਆਪਣਾ ਪੱਖ ਰੱਖਣ ਲਈ ਆਏ ਸਨ। ਉਹਨਾਂ ਨੇ ਕਿਹਾ ਕਿ ਤਿੰਨ ਪੁਲਿਸ ਅਧਿਕਾਰੀਆਂ ਨੂੰ ਹੁਣ ਇਸ ਮਾਮਲੇ 'ਚ ਮੁਅੱਤਲ ਕੀਤਾ ਜਾਂਦਾ ਹੈ ਅਤੇ ਬਾਕੀ ਅਧਿਕਾਰੀਆਂ ਖਿਲਾਫ ਉੱਪਰ ਵਿਭਾਗ ਨੂੰ ਲਿਖਿਆ ਜਾਵੇਗਾ ਅਤੇ ਕੇਸ ਰੱਦ ਕਰਨ ਲਈ ਕਾਨੂੰਨੀ ਮਾਹਿਰਾਂ ਦੀ ਰਾਏ ਲਈ ਜਾਵੇਗੀ।
ਸਰ, ਜੋ ਅੱਜ ਪੱਤਰਕਾਰ ਭਾਈਚਾਰੇ ਵੱਲੋਂ ਜੋ ਮੰਗਾਂ ਰੱਖੀਆਂ ਗਈਆਂ ਸੀ, ਸਰ, ਪੁਲਿਸ ਪ੍ਰਸ਼ਾਸਨ ਵੱਲੋਂ ਕਿਹੜੀ ਕਿਹੜੀਆਂ ਮੰਗਾਂ ਮੰਨੀਆਂ ਗਈਆਂ ਔਰ ਕਿਹੜੇ ਕਿਹੜੇ ਮੁਲਜ਼ਮ ਹੈ ਜਿਹੜੇ ਉਹਨਾਂ ਨੂੰ ਲਾਈਨ ਹਾਜ਼ਰ ਕੀਤਾ ਗਿਆ?
ਇਹ ਇਹਨਾਂ ਨੇ ਜੋ ਆਪਣੇ ਪੁਰਾਣਾ ਇਹਨਾਂ ਨੇ ਮੰਗਾਂ ਸੰਬੰਧੀ ਮੰਗ ਪੱਤਰ ਦਿੱਤਾ ਸੀ ਡੀਸੀ ਸਾਹਿਬ ਨੂੰ, ਤੇ ਉਹਦੇ ਉਹਦੇ ਵਿੱਚੋਂ ਦੀ ਜਿਹੜੇ ਮੁਲਾਜ਼ਮ ਜਿਨ੍ਹਾਂ ਦਾ ਇਹਦੇ ਵਿੱਚ ਰੋਲ ਨੈਗੇਟਿਵ ਪਾਇਆ ਗਿਆ ਹੈ, ਉਹਨਾਂ ਨੂੰ ਲਾਈਨ ਹਾਜ਼ਰ ਕੀਤਾ ਜਾਏਗਾ। ਔਰ ਉਹਨਾਂ ਵਿੱਚ ਜਿਹੜੇ ਥਾਣਾ ਮੁਖੀ ਨੇ ਇੱਕ ਔਰ ਜਿਹੜੇ ਕੇਸ ਨਾਲ ਰਿਲੇਟਡ ਇੱਕ ਆਈਓ ਨੇ, ਔਰ ਇਸ ਤੋਂ ਇਲਾਵਾ ਜਿਹੜੇ ਜੋ ਇਹਨਾਂ ਦੀਆਂ ਹੋਰ ਮੰਗਾਂ ਬਾਕੀ ਬਚਦੀਆਂ ਹਨ, ਉਹਦੇ ਸਬੰਧ ਦੇ ਵਿੱਚ ਇੱਕ ਐਸਪੀ ਸਾਹਿਬ ਨੂੰ ਮੰਗ ਪੱਤਰ ਮਾਰਕ ਕੀਤਾ ਹੋਇਆ ਹੈ, ਜੋ ਕਿ ਕੁਝ ਹੋਰ ਰੁਝਾਨਾਂ ਦੇ ਕਾਰਨ ਜਿਹਦੇ ਤੇ ਕਾਰਵਾਈ ਹੋਣ ਵਿੱਚ ਥੋੜ੍ਹਾ ਵਕਤ ਲੱਗਿਆ ਸੀ, ਉਹ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਪੂਰਾ ਕਰ ਦੇਵਾਂਗੇ।
ਸਰ, ਜਿਹੜਾ ਤੁਸੀਂ ਪੁਲਿਸ ਮੁਲਾਜ਼ਮਾਂ ਨੂੰ ਲਾਈਨ ਹਾਜ਼ਰ ਕਰ ਰਹੇ ਹੋ, ਕੀ ਉਹਨਾਂ ਤੇ ਕੋਈ ਇਨਕੁਆਇਰੀ ਵੀ ਕਰੋਗੇ ਜੀ ਇਹ ਕੇਸ 'ਚ ਉਹਨਾਂ ਦਾ ਕੀ ਰੋਲ ਰਿਹਾ?
ਇਨਕੁਆਇਰੀ ਇਨਕੁਆਇਰੀ ਐਸਪੀ ਹੈੱਡਕੁਆਟਰ ਸਾਹਿਬ ਦੇ ਕੋਲ ਚੱਲ ਰਹੀ ਹੈ, ਉਹਦੇ ਵਿੱਚ ਉਹਨਾਂ ਨੂੰ ਬੁਲਾਇਆ ਜਾਏਗਾ ਔਰ ਜੋ ਵੀ ਜਿਹੜੀ ਤਫਤੀਸ਼ ਦੇ ਪੱਖ ਨੇ ਉਸ ਕੇਸ ਦੇ ਸਬੰਧ ਦੇ ਵਿੱਚ, ਉਹ ਸਾਰਿਆਂ ਦੇ ਉੱਤੇ ਵਿਚਾਰ ਲੀਗਲ ਤਰੀਕੇ ਨਾਲ ਕੀਤਾ ਜਾਏਗਾ।
ਸਰ, ਇੱਕ ਜਿਹੜਾ ਪੁਲਿਸ ਆਪਣਾ ਪੱਤਰਕਾਰਾਂ ਤੇ ਪੁਲਿਸ ਨੇ ਤਿੰਨ ਦੇ ਝੂਠਾ ਪਰਚਾ ਦਰਜ ਕੀਤਾ ਹੈ, ਉਸ ਦੇ ਵਿੱਚ ਸਰ ਕੀ ਅ, ਜੋ ਪੁਲਿਸ ਦੀ ਕਾਰਵਾਈ ਅੱਗੇ ਹੋਏਗੀ ਜੀ?
ਇੱਕ ਅਕਸਰ
ਨਹੀਂ, ਪਰਚਾ ਦੋ ਹਜ਼ਾਰ ਪੰਦਰਾਂ ਵਿੱਚ ਦਰਜ ਹੋਇਆ ਸੀਗਾ ਔਰ ਪਰਚਾ ਜੇ ਜਿਹੜਾ ਹੈ ਉਹ ਉਹ ਹੁਣ ਟੂ ਕੋਰਟ ਵੀ ਹੋ ਚੁੱਕਿਆ ਹੈ ਔਰ ਉਹਦਾ ਟਰਾਇਲ ਚੱਲ ਰਿਹਾ ਹੈ, ਔਰ ਇਸ ਕਰਕੇ ਜਿਹੜਾ ਐਫ ਆਈ ਆਰ ਦੇ ਬਾਰੇ ਵਿੱਚ ਇਹ ਕਹਿਣਾ ਕਿ ਉਹ ਝੂਠਾ ਹੈ ਜਾਂ ਸੱਚ ਹੈ, ਇਸ ਇਸ ਵਕਤ ਇਹ ਕਹਿਣਾ ਵਾਜਿਬ ਨਹੀਂ ਹੋਏਗਾ।
ਇੱਕ ਸਰ ਅਕਸਰ ਇਹ ਦੇਖਿਆ ਜਾਂਦਾ ਵੀ ਜਦੋਂ ਲਾਈਨ ਹਾਜ਼ਰ ਕੀਤਾ ਜਾਂਦਾ, ਕਿਤੇ ਨਾ ਕਿਤੇ ਦੋਸ਼ ਹੁੰਦਾ ਪੁਲਿਸ ਅਫਸਰ ਦਾ, ਕਿਤੇ ਨਾ ਕਿਤੇ ਪਾਇਆ ਜਾਂਦਾ, ਪਰੰਤੂ ਕੁਝ ਦਿਨਾਂ ਬਾਅਦ ਫਿਰ ਉਹਨੂੰ ਫਿਰ ਕਿਤੇ ਥਾਣੇ ਦਾ ਮੁਖੀ ਲਾ ਦਿੱਤਾ ਜਾਂਦਾ।
ਹਾਂਜੀ ਹਾਂਜੀ ਹਾਂਜੀ
ਕੀ ਇਹੋ ਜਿਹਾ ਕੋਈ ਭਵਿੱਖ 'ਚ ਹੋਊਗਾ ਇੱਥੇ ਜਾਂ ਜਿਵੇਂ ਚੱਲਦੀ ਹੈ ਇਹ ਰੀਤ?
ਹੂੰ ਦੇਖੋ, ਮੈਂ ਇਹ ਇੰਨਾ ਨਹੀਂ ਤੁਹਾਨੂੰ ਕੁਝ ਪ੍ਰੋਮਿਸ ਕਰ ਸਕਦਾ because ਕਿਉਂਕਿ ਜਿਹੜਾ ਮੰਗ ਪੱਤਰ ਹੈਗਾ ਉਹ ਐਸ ਪੀ ਹੈੱਡਕੁਆਟਰ ਸਾਹਿਬ ਦੇ ਕੋਲ ਹੈ ਔਰ ਉਹਨਾਂ ਨੇ ਹਲੇ ਉਹਦੇ 'ਤੇ ਵਿਚਾਰ ਵਟਾਂਦਰਾ ਕਰਨਾ ਹੈ। ਸਾਡੇ ਵੱਲੋਂ ਜਿਹੜੀ ਉਸ ਮੰਗ ਪੱਤਰ ਦੇ ਦੀ ਇਨਕੁਆਇਰੀ ਕਰਨ ਦੇ ਵਿੱਚ ਜਿੰਨਾ ਜਿਹੜੀ ਦੇਰੀ ਹੋਈ ਹੈ, ਪਰ ਉਹਦੇ ਕਾਰਨ ਸਾਨੂੰ ਮੁਲਾਜ਼ਮਾਂ ਨੂੰ ਲਾਈਨ ਹਾਜ਼ਰ ਕਰਨਾ ਪੈ ਰਿਹਾ, ਕਿਉਂਕਿ ਇਹਨਾਂ ਦੇ ਜੋ ਰੋਸ਼ ਹੈ ਪੱਤਰਕਾਰਾਂ 'ਚ, ਉਹ ਉਹਨੂੰ ਵੀ ਦੇਖਦੇ ਹੋਏ ਲਗਭਗ ਕਰੀਬ ਇੱਕ ਹਫ਼ਤੇ ਤੋਂ ਇਹਨਾਂ ਦਾ ਇਹ ਸੰਘਰਸ਼ ਜਿਹੜਾ ਚੱਲ ਰਿਹਾ ਸੀ।
ਦੱਸਣਯੋਗ ਹੈ ਕਿ ਪੱਤਰਕਾਰਾਂ ਨੂੰ ਧੋਖੇ 'ਚ ਰੱਖ ਜਲੀਲ ਕਰਨ ਦੀ ਕੋਸ਼ਿਸ਼ ਕਰਨ ਵਾਲਿਆਂ ਵਿੱਚ S P, D S P, inspector, sub inspector ਅਤੇ ਐਸਆਈ ਦਾ ਵੀ ਨਾਮ ਸਾਹਮਣੇ ਆ ਰਿਹਾ ਹੈ। Barnala ਦਾ ਸਮੁੱਚਾ ਪੱਤਰਕਾਰ ਭਾਈਚਾਰਾ Barnala ਪੁਲਿਸ ਦੀ ਧੱਕੇਸ਼ਾਹੀ ਖਿਲਾਫ ਇਕਜੁੱਟ ਹੈ ਤੇ ਕਿਹਾ ਜਾ ਰਿਹਾ ਹੈ ਕਿ ਐਸਪੀ ਤੇ ਡੀਐਸਪੀ ਖਿਲਾਫ ਕਾਰਵਾਈ ਕਰਵਾਉਣ ਲਈ ਪੰਜਾਬ ਦੇ ਮੁੱਖ ਮੰਤਰੀ ਤੱਕ ਵੀ ਅਪਰੋਚ ਕੀਤੀ ਜਾਏਗੀ।
ਇਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਨਾ ਇੱਕ ਅ, ਕੇਸ ਸੀਗਾ, ਜਦੋਂ ਕੋਈ ਸਾਡੇ ਪੱਤਰਕਾਰ ਸੀਐਮਓ ਨੂੰ ਮਿਲਣ ਗਏ ਸੀ ਕਿਸੇ ਮਾਮਲੇ ਦੇ ਵਿੱਚ, ਤਾਂ ਸੀਐਮਓ ਨੇ ਉਹਨਾਂ ਨੂੰ ਜ- ਮਤਲਬ ਜਿਹੜਾ ਉਹਨਾਂ ਦੇ ਜ- ਸਵਾਲ ਸੀ, ਉਹਨਾਂ ਦਾ ਜਵਾਬ ਦੇਣ ਦੀ ਬਜਾਏ ਉਲਟਾ ਉਹਨਾਂ ਨਾਲ ਮਿਸਬਿਹੇਵ ਕੀਤਾ ਤੇ ਉਹਨਾਂ ਦੇ ਖਿਲਾਫ ਸ਼ਿਕਾਇਤ ਕਰਤੀ ਵੀ ਮੇਰੇ ਸਰਕਾਰੀ ਕੰਮ 'ਚ ਇਹਨਾਂ ਨੇ ਵਿਘਨ ਪਾਇਆਗਾ। ਉਸ ਸਮੇਂ ਅ, ਦੀ ਸ਼ਿਕਾਇਤ ਆ ਜਿਹੜੀ ਲੈ ਕੇ ਪੁਲਿਸ ਨੇ ਰੱਖੀ ਰੱਖੀ ਤੇ ਉਹ ਹੁਣ ਦੋ ਹਜ਼ਾਰ ਪੰਦਰਾਂ ਦੇ ਉਸ ਮਾਮਲੇ ਦੇ ਵਿੱਚ ਅਦਾਲਤ ਨੂੰ ਵੀ ਗੁੰਮਰਾਹ ਕੀਤਾ, ਪੱਤਰਕਾਰ ਭਾਈਚਾਰੇ ਨੂੰ ਵੀ ਗੁੰਮਰਾਹ ਕੀਤਾ, ਉਹਨਾਂ ਤਿੰਨ ਪੱਤਰਕਾਰਾਂ ਦੇ ਪੀਓ ਕਰਾਰ ਦਿੱਤਾ, ਭਗੌੜੇ ਕਰਾਰ ਦਿੱਤਾ, ਜਿਹੜੇ ਲਗਾਤਾਰ ਪੁਲਿਸ ਨਾਲ ਇਸ ਦੌਰਾਨ ਮੀਟਿੰਗਾਂ ਵੀ ਕਰਦੇ ਰਹੇ ਤੇ ਲਗਾਤਾਰ ਪੁਲਿਸ ਦੇ ਸੰਪਰਕ ਵਿੱਚ ਸੀਗੇ। ਤੇ ਪੁਲਿਸ ਨੇ ਧੋਖੇ ਦੇ ਨਾਲ ਅਦਾਲਤ ਨੂੰ ਵੀ ਅ, ਇਸ ਧੋਖੇ ਦੇ ਵਿੱਚ ਰੱਖਿਆ, ਪੱਤਰਕਾਰਾਂ ਨੂੰ ਵੀ, ਤੇ ਉਹ ਤਿੰਨ ਪੱਤਰਕਾਰ ਪੀਓ ਕਰਾਰ ਦਿੱਤੇ, ਇੱਕ ਪੱਤਰਕਾਰ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਦੀ ਗਲਤ ਢੰਗ ਦੇ ਨਾਲ ਜਿਹੜੀਆਂ ਤਸਵੀਰਾਂ ਨੇ ਉਹ ਵੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਗਈਆਂ। ਇਸੇ ਨੂੰ ਲੈ ਕੇ ਬਰਨਾਲੇ ਦੇ ਸਮੁੱਚੇ ਪੱਤਰਕਾਰ ਭਾਈਚਾਰੇ ਵੱਲੋਂ ਜਿਹੜਾ ਸੰਘਰਸ਼ ਵਿੱਢਿਆ ਗਿਆ ਸੀਗਾ ਤੇ ਅੱਜ ਇਹਦੇ ਵਿੱਚ ਜਿਹੜੀ ਸਾਰੇ ਸਮੁੱਚੇ ਪੱਤਰਕਾਰ ਭਾਈਚਾਰੇ ਦੀ ਜਿੱਤ ਹੋਈ ਆ। ਐਸਐਸਪੀ Barnala ਇੱਥੇ ਆਇਆ ਸਾਡੇ ਵਿੱਚ, ਸਮੁੱਚੇ ਜ਼ਿਲ੍ਹੇ ਦੇ ਪੱਤਰਕਾਰਾਂ ਦੇ ਵਿੱਚ। ਉਹਨੇ ਜਿਹੜੇ ਇਸ ਕੇਸ ਦਾ ਅ, ਗਲਤ ਕੇਸ ਸੀਗਾ, ਇਹਨੂੰ ਮਤਲਬ ਅਦਾਲਤ ਦੇ ਵਿੱਚ ਅ, ਖਤਮ ਕਰਾਉਣ ਦੇ ਲਈ ਸਾਡੇ ਨਾਲ ਕੋਆਪਰੇਸ਼ਨ ਕਰਨ ਦਾ ਵੀ ਭਰੋਸਾ ਦਿੱਤਾ ਤੇ ਨਾਲ ਨਾਲ ਇਸ ਮਾਮਲੇ ਦੇ ਵਿੱਚ ਜਿਹੜੇ ਪੱਤਰਕਾਰ ਦੋਸ਼ ਅ, ਪੱਤਰਕਾਰਾਂ ਨੂੰ ਭਗੌੜਾ ਕਰਾਰ ਦਿੱਤਾ ਸੀ, ਉਸ ਕੇਸ ਦੇ ਵਿੱਚ ਜਿਹੜੇ ਜਿਹੜੇ ਇਨਵੋਲਵ ਪੁਲਿਸ ਵਾਲੇ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਸਸਪੈਂਡ ਕਰਨ ਦਾ ਤੇ ਬਣਦੇ ਜਿਹੜੇ ਸੰਬੰਧਿਤ ਪੁਲਿਸ ਅਧਿਕਾਰੀ ਸੀ ਜੀਓ ਰੈਂਕ ਦੇ, ਉਹਨਾਂ ਦੇ ਖਿਲਾਫ ਲਿਖਣ ਦਾ ਅ, ਜਿਹੜਾ ਸਮਝੌਤਾ ਹੋਇਆ, ਐਸਐਸਪੀ ਨੇ ਖੁਦ ਆ ਕੇ ਇਹ ਜਿਹੜਾ ਸਮਝੌਤਾ ਗਾ ਪ੍ਰੈਸ ਨਾਲ ਕੀਤਾ ਗਾ। ਇਹ Barnala ਦੇ ਸਮੁੱਚੇ ਪ੍ਰੈਸ ਪ੍ਰੈਸ ਪੱਤਰਕਾਰ ਭਾਈਚਾਰੇ ਦੀ ਬਹੁਤ ਵੱਡੀ ਜਿੱਤ ਹੈ ਜੀ।
ਜੇਕਰ ਉੱਚ ਅਧਿਕਾਰੀਆਂ ਵਿਰੁੱਧ ਕਾਰਵਾਈ ਤੇ ਕੇਸ ਰੱਦ ਨਹੀਂ ਹੁੰਦਾ ਤਾਂ ਪੱਤਰਕਾਰ ਐਕਸ਼ਨ ਕਮੇਟੀ ਕੋਈ ਅਗਲਾ ਸਖਤ ਫੈਸਲਾ ਲੈ ਸਕਦੀ ਹੈ, ਜਿਸ ਦਾ ਖਮਿਆਜ਼ਾ ਪੰਜਾਬ ਪੁਲਿਸ ਨੂੰ ਭੁਗਤਣਾ ਪੈ ਸਕਦਾ ਹੈ। ਸੋ ਹੁਣ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਦੋਹਰੀ ਕਾਰਵਾਈ ਹੋਣੀ ਚਾਹੀਦੀ ਹੈ, ਇੱਕ ਤਾਂ ਪੱਤਰਕਾਰਾਂ ਨੂੰ ਨਿਸ਼ਾਨਾ ਬਣਾਉਣ ਦੇ ਬਦਲੇ ਤੇ ਦੂਜਾ ਅਦਾਲਤ ਨੂੰ ਗੁੰਮਰਾਹ ਕਰਨ ਬਦਲੇ। ਪੁਲਿਸ ਦੀ ਵਰਦੀ ਵਿੱਚ ਚੱਲ ਰਹੇ ਇਹਨਾਂ ਭੈੜੇ ਅਨਸਰਾਂ ਨੂੰ ਅਜਿਹੀ ਸਜ਼ਾ ਦੇਣੀ ਚਾਹੀਦੀ ਹੈ ਤਾਂ ਜੋ ਇਹ ਅਗਾਂਹ ਤੋਂ ਯਾਦ ਰੱਖਣ ਅਤੇ ਪੰਜਾਬ ਪੁਲਿਸ ਦੀ ਖਾਕੀ ਨੂੰ ਕੋਈ ਦਾਗੀ ਕਰਨ ਦੀ ਜੁਰਅਤ ਨਾ ਕਰ ਸਕੇ। Barnala ਤੋਂ ਸਾਹਿਬ ਸੰਧੂ ਦੇ ਨਾਲ Rajesh Kumar, Punjabi lok channel.